ਤੁਸੀਂ ਉਹ ਵੇਚਿਆ, ਤੁਸੀਂ ਆਹ ਵੇਚਿਆ। ਮੈਂ ਕਿਹਾ ਜੋ ਵੀ ਸਾਡਾ ਹੋਇਆ ਵਾ, ਸਾਡਾ ਫੈਸਲਾ ਬੜੇ ਚਿਰ ਦਾ ਹੋਇਆ। ਸਾਡੇ ਕੇਸ ਹੋਇਆ ਸੀ ਮੰਮੀ ਦੇ, ਜਦੋਂ ਉਹਨਾਂ ਨੇ ਕੀਤਾ ਤੇ ਉਹ ਅਸੀਂ ਜਿੱਤ ਵੀ ਗਏ, ਤੇ ਬੜੀ ਪੁਰਾਣੀ ਗੱਲ ਆ, ਤਾਂ 6 ਸਾਲ 8 ਸਾਲ ਹੋ ਗਏ ਆ ਇਹ ਗੱਲ ਹੋਈ ਨੂੰ। ਤੇ ਉਸ ਤੋਂ ਬਾਅਦ ਇਹ ਕਹਿੰਦੇ ਵੀ ਤੁਸੀਂ ਜ਼ਮੀਨ ਵੇਚੀ ਸੀ, ਇੰਨੇ ਦੀ ਸੀ। ਮੈਂ ਕਿਹਾ ਉਹ ਸਾਡਾ ਵਾ ਮੈਟਰ। ਨਕਲੀ ਪੁਲਿਸ ਬਣ ਕੇ ਆਏ ਆ ਤੇ ਬਾਅਦ 'ਚ ਸਾਨੂੰ ਕਹਿੰਦੇ ਰਹੇ ਆ ਵੀ ਬਾਅਦ ਚ ਅਸੀਂ ਕਿਹਾ ਇਹਨਾਂ ਬੂਹੇ ਵੀ ਸਾਡੇ ਲਾ ਲਏ ਤੇ ਕੁੰਡੇ ਵੀ ਸਾਡੇ ਇਹਨਾਂ ਨੇ ਬੰਦ ਕਰਤੇ ਤੇ ਮੋਬਾਈਲ ਵੀ ਸਾਡੇ ਕੋਲ ਖੋਹ ਲਏ। ਤੇ ਅਸੀਂ ਕਿਹਾ ਵੀ ਅਸੀਂ ਕਿਸੇ ਨੂੰ ਫੋਨ ਤੇ ਜੇ ਤੁਸੀਂ ਆਏ ਜੇ ਤੇ ਅਸੀਂ ਵੀ ਕਿਸੇ ਨੂੰ ਫੋਨ ਕਰੀਏ। ਸਾਨੂੰ ਕਹਿੰਦੇ ਤੁਸੀਂ ਫੋਨ ਨਹੀਂ ਕਰਨਾ। ਇਹਨਾਂ ਕੁੰਡੇ ਵੀ ਲਾਤੇ ਸਾਨੂੰ, ਨਾ ਹੀ ਬਾਹਰ ਦੋਧੀ ਆ, ਦੋਧੀ ਵੀ ਮੁੜ ਗਏ ਤੇ ਅਸੀਂ ਦੁੱਧ ਪਵਾਉਣ ਤੋਂ ਵੀ ਰਹੇ। ਅਸੀਂ ਸਗੋਂ ਇਹਨਾਂ ਨੂੰ ਕੌਫੀਆਂ ਪੁੱਛਦੇ ਰਹੇ ਵੀ ਕੌਫੀ ਪੀ ਲਓ, ਕੌਫੀ ਪੀ ਲਓ। ਕਹਿੰਦੇ ਨਹੀਂ, ਬਾਅਦ ਚ ਪੀਂਦੇ ਆ। ਤੇ ਉਸ ਤੋਂ ਬਾਅਦ ਫਿਰ ਨਹੀਂ ਜੀ ਸਾਨੂੰ ਕੋਠੇ ਚੱਲੋ, ਕੋਠੇ ਗਏ, ਉੱਥੇ ਫਿਰ ਅਸੀਂ ਤੁਹਾਡੇ ਸਾਰੇ ਘਰ ਦੀ ਤਲਾਸ਼ੀ ਲੈਣੀ ਆ, ਅਸੀਂ ਉਹ ਕਰਨਾ। ਅਸੀਂ ਲੇਡੀਜ਼ ਕੋਲ, ਅਸੀਂ ਕਿਹਾ ਤੁਸੀਂ ਕਿਵੇਂ ਤਲਾਸ਼ੀ ਲੈ ਲੋਗੇ, ਸਾਡੇ ਘਰ ਤਾਂ ਲੇਡੀਜ਼ ਆ।
ਇਹਨੂੰ ਫੜਿਆ ਕਿਸ ਤਰ੍ਹਾਂ?
ਇਹ ਬਾਅਦ ਚ ਨਾ ਜਦੋਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਘਰੇ ਸਾਡੇ ਕੈਮਰੇ ਲੱਗੇ ਆ। ਜਦੋਂ ਇਹਨਾਂ ਨੇ ਕੈਮਰੇ, ਮੈਂ ਕਿਹਾ ਉਹ ਵੇਖੋ ਸਾਹਮਣੇ ਮੇਰੇ ਕੈਮਰਾ ਲੱਗਾ ਘਰੇ, ਉੱਤੇ ਵੀ ਲੱਗਾ ਵਾ। ਤੇ ਫਿਰ ਇਹਨਾਂ ਨੇ ਬੂਹਾ ਖੋਲ੍ਹ ਕੇ ਭੱਜਣ ਦੀ ਕੀਤਾ ਤੇ ਮੋਬਾਈਲ ਇਹਨਾਂ ਕੋਲ ਸੀ ਮੇਰੇ, ਮੈਂ ਇਹਨਾਂ ਦੇ ਮਗਰ ਭੱਜਾ, ਫਿਰ ਮੈਂ ਚੋਰ ਚੋਰ ਕਿਹਾ ਇਹਨਾਂ ਨੂੰ ਤੇ ਫਿਰ ਇਹਨਾਂ ਨੇ ਇਹ ਦੋ ਬੰਦੇ ਭੱਜ ਗਏ, ਤੀਜਾ ਬੰਦਾ ਫਿਰ ਉੱਤੇ ਆ ਗਿਆ।
ਮੇਰਾ ਨਾਮ ਵੀਨਾ ਰਾਣੀ ਹੈ ਜੀ, ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਹਾਂ, ਨੂਰ ਜੀ ਬਾਜ਼ਾਰ, ਕੱਚਰ ਪਾਣ ਵਾਲੀ ਗਲੀ।
ਮਾਤਾ, ਕੀ ਗੱਲ ਹੋਈ ਹੈ?
ਗੱਲ ਭਾਜੀ ਕੁਛ ਵੀ ਨਹੀਂ, ਇਹ ਤਿੰਨ ਜਣੇ ਗਏ ਨੇ ਤੇ ਅਸੀਂ ਬੂਹਾ ਖੋਲ੍ਹਤਾ ਹੈ ਤੇ ਇਹ ਕਹਿੰਦੇ ਨੇ ਅਸੀਂ ਆਏ ਆ, ਪੁਲਿਸ ਵਾਲੇ ਅਫਸਰ ਆ ਅਸੀਂ, ਅਸੀਂ ਫਿਰੋਜ਼ਪੁਰ ਤੋਂ ਆਏ ਆ ਤੁਹਾਡੇ ਨਾਲ, ਦੂਜਾ ਉਹ ਸੀ ਆ ਸੀ। ਤੇ ਅਸੀਂ ਆਖਿਆ ਵੀ ਅਸੀਂ ਦੂਜਾ ਸਾਡਾ ਰਾਜੀਨਾਮਾ ਹੋ ਗਿਆ ਸਾਰਾ, ਸਰਪੰਚ ਨੇ ਕਰਾਇਆ ਏ, ਉਹ ਸਾਨੂੰ ਰਜਿਸਟਰੀਆਂ ਵਿਖਾਓ, ਸਾਨੂੰ ਰਾਜੀਨਾਮਾ ਵਿਖਾਓ। ਉਹ ਮੈਂ ਪੇਟੀ ਪੂਟੀ ਲੱਗ ਗਈ ਫਰੋਲਣ, ਵਿੱਚੋਂ ਕਾਗਜ਼ ਪੱਤਰ ਕੱਢੇ ਨੇ, ਇਹਨਾਂ ਨੂੰ ਵਿਖਾਏ ਨੇ, ਇਹਨਾਂ ਫੋਟੋ ਫੋਟੋ ਖਿੱਚੀ ਗਏ। ਤੇ ਸਾਨੂੰ ਦੂਜਾ ਉਹ ਵਹੁਟੀ ਸਗੋਂ ਆਂਦੀ ਹੈ ਵੀ ਤੁਹਾਨੂੰ ਚਾਹ ਬਣਾਉਣੇ ਆ, ਕੌਫੀ ਬਣਾ ਦਿੰਦੇ ਆ। ਨਹੀਂ ਨਹੀਂ, ਆਖੇ ਤੂੰ ਇੱਥੇ ਬਹਿ ਜਾ। ਮੈਨੂੰ ਵੀ ਆਂਹਦੇ ਮਾਤਾ ਹੁਣੇ ਆਖੇ ਲੇਡੀ ਪੁਲਿਸ ਆਉਂਦੀ ਏ ਤੇ ਉਹ ਤੈਨੂੰ ਚੁੱਕ ਕੇ ਤੇ ਲੈ ਜਾਏਗੀ, ਐਵੇਂ ਨਹੀਂ ਤੁਸੀਂ ਮੰਨਣਾ, ਤੁਸੀਂ ਇਹ ਉਵੇਂ ਮੰਨੋਗੇ। ਤੇ ਮੁੜ ਕੇ ਸਾਡਾ ਬੂਹਾ ਬਾਹਰਲਾ ਗੇਟ ਬੰਦ ਕਰਤਾ ਨੇ, ਸਾਨੂੰ ਦੁੱਧ ਵੀ ਨਹੀਂ ਲੈਣ ਦਿੱਤਾ, ਉਹ ਸਾਡਾ ਦੁੱਧ ਵੀ ਲੰਘ ਗਿਆ। ਤੇ ਸਾਨੂੰ ਬਸ ਸਾਨੂੰ ਧਮਕਾਉਂਦੇ ਡਰਾਉਂਦੇ ਰਹੇ ਨੇ, ਅਸੀਂ ਤੁਹਾਡੇ ਮੁੰਡੇ ਨੂੰ ਚੁੱਕ ਕੇ ਲੈ ਜਾਣਾ ਹੈ, ਤੈਨੂੰ ਚੁੱਕ ਕੇ ਲੈ ਜਾਣਾ ਹੈ। ਤੇ ਪੈਸੇ ਵੀ ਦੂਜਾ ਆਂਹਦੇ ਸੀ ਅਸੀਂ ਸਾਰਾ ਕੁਝ ਤੁਹਾਡਾ ਇਨਕੁਆਇਰੀ ਕਰਨੀ ਹੈ, ਤੁਹਾਡੇ ਬੈੱਡ ਫਰੋਲਣੇ ਨੇ, ਤੁਹਾਡੀਆਂ ਪੇਟੀਆਂ ਫਰੋਲਣੀਆਂ ਨੇ, ਅਸੀਂ ਸਾਰੀ ਇਨਕੁਆਇਰੀ ਕਰਨੀ ਤੁਹਾਡੀ।
ਮੰਗਦੇ ਸੀ ਕੋਈ? ਵਰਦੀ ਪਾਈ ਸੀ ਇਹਨਾਂ ਨੇ?
ਨਹੀਂ ਜੀ, ਕੋਈ ਵਰਦੀ ਨਹੀਂ ਸੀ ਪਾਈ।
ਪਾਈ ਸੀ ਮੁੰਡਾ ਕਹਿੰਦਾ।
ਪੁਲਿਸ ਦੀ ਵਰਦੀ ਪਾਈ?
ਪੁਲਿਸ ਦੀ ਵਰਦੀ ਪਾਈ ਸੀ।
ਕਿੰਨੇ?
ਉਹ ਆਹ ਜਿਹੜਾ ਫੜਿਆ ਵਾ।
ਉਹ ਖਾਕੀ ਪੱਗ ਬੰਨ੍ਹੀ ਤੇ ਲਾਲ ਲਾਲ ਬੂਟ ਪਾਏ।
ਖਾਕੀ ਪੱਗ ਸੀ ਤੇ ਖਾਕੀ ਬੂਟ ਸੀ ਉਹਦੇ, ਤੇ ਆਂਹਦੇ ਸੀ ਅਸੀਂ ਪੁਲਿਸ ਵਾਲੇ ਆ, ਅਸੀਂ ਫਿਰੋਜ਼ਪੁਰੋਂ ਆਏ ਆ।
ਪਿਸਤੌਲ ਵੀ ਗਿਆ ਸੀ?
ਪਿਸਤੌਲ ਵੀ ਹੈਗੇ ਸੀ, ਉਹਨਾਂ ਦੋਵਾਂ ਕੋਲ ਹੈਗੇ ਸੀ, ਇਹਦੇ ਕੋਲ ਨਹੀਂ ਸੀ ਹੈਗਾ।
ਬਸ ਕਾਹਦਾ ਕੰਮ ਕਰਦੇ ਘਰ ਦੇ ਤੁਹਾਡੇ?
ਕੋਈ ਨਹੀਂ ਜੀ, ਇਹ ਵਿਚਾਰਾ ਕਿਸੇ ਦੁਕਾਨ ਤੇ ਲੱਗਾ ਹੈ।
ਠੀਕ ਹੈ।
ਹਾਂ।
ਖਾਕੀ ਪੱਗਾਂ ਬੱਧੀਆਂ ਸੀ ਤੇ ਇਹਨਾਂ ਦੱਸਿਆ ਵੀ ਅਸੀਂ ਫਿਰੋਜ਼ਪੁਰ ਤੋਂ ਆਏ ਹਾਂ ਪੁਲਿਸ ਤੌਰ ਤੇ, ਮੁਲਾਜ਼ਮ ਤੌਰ ਤੇ, ਤੇ ਅਸੀਂ ਤੁਹਾਡੀ ਚੈਕਿੰਗ ਕਰਨੀ ਹੈ ਘਰ।
ਉਹਨਾਂ ਨੂੰ ਘਰ ਵਾਲਿਆਂ ਨੂੰ ਸ਼ੱਕ ਪੈਣ ਤੇ ਉਹਨਾਂ ਕੋ ਇਹਨਾਂ ਕੋ ਕਿਹਾ ਵੀ ਆਇਡੈਂਟੀ ਕਾਰਡ ਵਿਖਾਓ ਜਾਂ ਕੋਈ ਦੱਸੋ, ਉਹਦਾ ਜਵਾਬ ਨਹੀਂ ਦੇ ਸਕੇ ਤੇ ਉਹਨਾਂ ਮੁੜ ਕੇ ਕਿਉਂ ਕਿਹਾ ਵੀ ਸਾਡੇ ਘਰ ਸੀਸੀਟੀਵੀ ਕੈਮਰੇ ਲੱਗੇ। ਇਹ ਘਬਰਾ ਗਏ, ਮੁੜ ਕੇ ਉਹਨਾਂ ਰੌਲਾ ਪਾਤਾ, ਲੋਕ ਇਕੱਠੇ ਹੋ ਗਏ, ਇੱਕ ਜਣਾ ਫੜਿਆ ਗਿਆ, ਉਹਦਾ ਨਾਮ ਬਲਜੀਤ ਸਿੰਘ ਹੈ ਤੇ ਦੂਸਰੇ ਦੋ ਜਿਹੜੇ ਭੱਜੇ ਆ, ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਕੋ ਨੰਗਲੀ ਦੇ ਆ ਰਹਿਣ ਵਾਲੇ। ਬਾਕੀ ਹੁਣ ਵੈਰੀਫਾਈ ਕਰਦੇ ਆ ਤੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਇਹਨਾਂ ਕੋ ਕੀ ਕੀ ਬਰਾਮਦ ਹੋਇਆ ਜੀ ਇਸ ਵੇਲੇ ਮੌਕੇ ਤੇ ਫਿਲਹਾਲ ਸ਼ੁਰੂਆਤੀ ਜਾਂਚ?
ਨਹੀਂ, ਇਹਨਾਂ ਕੋਲ ਕੋਈ ਹਥਿਆਰ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ। ਆਏ ਖਾਲੀ ਹੱਥੀ ਹੈ, ਪਰ ਆਏ ਉਹ ਜਿੱਦਾਂ ਤੁਹਾਨੂੰ ਦੱਸਿਆ ਵੀ ਖਾਕੀ ਪੈਂਟ ਪਾਈ ਸੀ ਤੇ ਖਾਕੀ ਪੱਗਾਂ ਬੱਧੀਆਂ, ਵੇਖਣ ਨੂੰ ਐ ਜਿੱਦਾਂ ਲੱਗੇ ਵੀ ਪੁਲਿਸ ਵਾਲੇ ਕੋ ਆਏ ਰੇਡ ਕਰਨ ਲਈ ਇੱਦਾਂ।
ਤੇ ਇਹਨਾਂ ਦਾ ਮਕਸਦ ਵੇਖਿਆ ਜਾਵੇ ਸਿੱਧੇ ਤੌਰ ਤੇ ਜ਼ਾਹਰ ਇਹੋ ਹੀ ਹੁੰਦਾ ਵਾ ਕਿ ਇਹ ਘਰ ਵਿੱਚ ਲੁੱਟ ਦੀ ਨੀਅਤ ਨਾਲ ਹੀ ਦਾਖਲ ਹੋਏ ਹੋਣਗੇ, ਔਰ ਇਹ ਵੀ ਹੋ ਸਕਦਾ ਹੈ ਕਿ ਪਹਿਲੋਂ ਪੰਜਾਬ ਵਿੱਚ ਕਈ ਜਗ੍ਹਾ ਤੇ ਕਈਆਂ ਨੂੰ ਪਹਿਲਾਂ ਵੀ ਆਪਣਾ ਨਿਸ਼ਾਨਾ ਬਣਾ ਸਕੇ, ਜਿਨ੍ਹਾਂ ਦੇ ਹੌਸਲੇ ਨੇ ਬੁਲੰਦ ਹੋ ਗਏ ਕਿ ਘਰ 'ਚ ਦਾਖਲ ਹੋ ਗਏ ਉਹ।
ਹਾਂ, ਆਏ ਤੇ ਠੱਗੀ ਮਾਰਨ ਦੀ ਨੀਅਤ ਨਾਲ ਹੀ ਆ, ਕਿਉਂਕਿ ਇਹ ਜਿਹੜਾ ਫੜਿਆ ਵਾ ਇਹਦੇ ਤੇ ਪਹਿਲੋਂ ਵੀ 420 ਦਾ ਮੁਕੱਦਮਾ ਇੱਕ ਦਰਜ ਹੈ। ਹੈ ਠੱਗ ਟਾਈਪ ਬੰਦੇ ਹੀ, ਇਹਦੇ ਇਦਾਂ ਡਰਾ ਧਮਕਾ ਕੇ ਠੱਗੀ ਮਾਰਨੀ ਆਏ।
ਇਹ ਸਰ, ਇਹ ਮਹਿਲਾ ਕੋਈ ਵੀ ਲੇਡੀਜ਼ ਵੀ ਨਾਲ ਹੈਗੀਆਂ ਸੀ ਇਹਨਾਂ ਨਾਲ ਮੌਜੂਦ ਕੋਈ ਉਸ ਵੇਲੇ?
ਨਹੀਂ ਨਹੀਂ, ਇਕੱਲੇ ਤਿੰਨ ਨੌਜਵਾਨ ਹੀ ਸੀ ਜਿਹੜੇ ਆਏ।
ਹੁਣ ਇਹਨਾਂ ਖਿਲਾਫ ਕੀ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਕਾਨੂੰਨੀ ਕਾਰਵਾਈ ਬਣ ਗਈ, ਬਿਆਨ ਲਿਖਣ ਲੱਗੇ।